ਇਹੀ ਕਾਰਨ ਆ ਗੁਰਮੁਖੋ, ਜਦੋਂ ਭਾਈ ਉਦੈ ਸਿੰਘ ਦਾ ਜੀਵਨ ਪੜ੍ਹਦੇ ਹਾਂ ਤਾਂ ਉਹ ਕਹਿੰਦਾ, ਮਹਾਰਾਜ ਭਾਵੇਂ ਖੰਡੇ ਦੀ ਧਾਰ ਤੇ ਨਚਾ ਲੈ ਤੇ ਭਾਵੇਂ ਰਬਾਬ ਦੀ ਤਾਰ ਤੇ ਨਚਾ ਲੈ, ਤੇਰੇ ਹੁਕਮ ਦੇ ਬੱਧੇ ਆ। ਇਸੇ ਕਰਕੇ ਗੁਰਬਾਣੀ ਚ ਪੜ੍ਹਦੇ ਹਾਂ, ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ ਕਿਉਂ ਨਾ ਮਰੀਜੈ ਰੋਏ, ਜਾ ਲਗ ਚਿਤ ਨਾ ਆਵੇ। ਜਿਹਨੇ ਆਪਣਾ ਸਭ ਕੁਝ ਬਣਾ ਲਿਆ ਸੀ ਮੈਨੂੰ ਗੁਰਮੁਖੋ, ਦਇਆ ਸਿੰਘਾ, ਮੈਂ ਉਹਨਾਂ ਸਿੰਘਾਂ ਵਿੱਚ ਤੇ ਉਹਨਾਂ ਪੁੱਤਰਾਂ ਦੇ ਵਿੱਚ ਇਦਾਂ ਦਾ ਵਖਰੇਵਾਂ ਕਿੱਦਾਂ ਪਾ ਸਕਦਾ ਸੀ? ਉਹ ਬਿਨਾਂ ਤਨਖਾਹੋਂ ਮੇਰੇ ਨਾਲ ਨੇ। ਕਹਿੰਦੇ ਨੇ ਜਦੋਂ ਤੱਕ ਇਹਨਾਂ ਦਾ ਹਿਸਾਬ ਨਹੀਂ ਉਹ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਉਹ ਚੁੱਕਦਾ। ਤੇ ਦਇਆ ਸਿੰਘ ਕਹਿਣ ਲੱਗੇ, ਮਹਾਰਾਜ ਫਿਰ ਇਹਨਾਂ ਦੇ ਸਿਰ ਦੇ ਉੱਤੇ ਕਫਨ ਕੱਪੜਾ ਪਾਉਣ ਦੀ ਲੋੜ ਨਹੀਂ। ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਕੌਮ ਦੇ ਸ਼ਹੀਦ ਨਹੀਂ ਉਹ ਕਫਨਾਂ ਨੂੰ ਲੋੜਦੇ, ਇਹਦਾ ਹੀ ਦੁਮਾਲਾ ਇਹਦੇ ਮੁੱਖ ਉੱਤੇ ਓੜ੍ਹਦੇ। ਇਹ ਸਭ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਕੇ ਗੁਰਮੁਖੋ ਸਾਨੂੰ ਗੁਰੂ ਸਾਹਿਬ ਨੇ ਕੇਵਲ ਆਖਿਆ ਹੀ ਨਹੀਂ ਗੁਰਮੁਖੋ ਵੀ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਗੁਰੂ ਨੇ ਕਰਕੇ ਵੀ ਵਿਖਾਇਆ। ਇੱਥੋਂ ਫਿਰ ਸਾਹਿਬ ਸੱਚੇ ਪਾਤਸ਼ਾਹ ਮਾਛੀਵਾੜੇ ਵੱਲ ਨੂੰ ਜਾਂਦੇ ਨੇ। ਇੱਧਰ ਇਤਿਹਾਸ ਕਹਿੰਦਾ ਜਦੋਂ ਨੌ ਪੋਹ ਦੀ ਸਵੇਰ ਹੁੰਦੀ ਹੈ, ਇੱਧਰ ਨਾਹਰ ਖਾਂ ਵਰਗੇ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਹਿਲੇ ਤੀਰ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚ ਮਾਰੇ ਜਾਂਦੇ ਨੇ, ਇਹਨਾਂ ਦੇ ਭਰਾ, ਇਹਨਾਂ ਦੇ ਸੈਨਾਪਤੀ ਇਹ ਫਿਰ ਗੜ੍ਹੀ ਦੇ ਅੰਦਰ ਪ੍ਰਵੇਸ਼ ਕਰਕੇ ਭਾਈ ਸੰਗਤ ਸਿੰਘ ਜੀ, ਜਿਹੜੇ ਕਿ ਉਸ ਵੇਲੇ ਨੌ ਤਰੀਕ ਨੂੰ ਸ਼ਹੀਦੀ ਜਾਮ ਪੀਂਦੇ, ਨੌ ਪੋਹ ਵਾਲੇ ਦਿਨ ਜਦੋਂ ਸ਼ਹੀਦੀ ਜਾਮ ਪੀਂਦੇ ਨੇ, ਕੁਦਰਤਨ ਇਹਨਾਂ ਦੇ ਮਨ ਵਿੱਚ ਤੇ ਇਹੀ ਸੀ ਵੀ ਇਹੀ ਗੁਰੂ ਗੋਬਿੰਦ ਸਿੰਘ ਆ। ਇਹਨਾਂ ਨੇ ਫਿਰ ਸਿਰ ਵੱਢਿਆ ਉਸ ਮਹਾਨ ਯੋਧੇ ਸੂਰਮੇ ਦਾ, ਭਾਈ ਸੰਗਤ ਸਿੰਘ ਦਾ। ਤੇ ਫਿਰ ਉਹਦੀ ਸ਼ਨਾਖਤ ਦੇ ਲਈ ਵਜ਼ੀਰੇ ਸਰਹੰਦ ਜਿਹੜਾ ਵਜ਼ੀਰ ਖਾਂ ਹੈ ਉਹਦੇ ਪਾਸ ਲੈ ਜਾਇਆ ਗਿਆ। ਉਹ ਤੇ ਜਦੋਂ ਸ਼ਨਾਖਤ ਕੀਤੀ ਗਈ ਤੇ ਪਤਾ ਲੱਗਾ ਵੀ ਨਹੀਂ, ਗੁਰੂ ਨਿਕਲ ਗਿਆ, ਗੁਰੂ ਅਜੇ ਵੀ ਨਹੀਂ ਫੜਿਆ ਗਿਆ। ਇੰਨਾ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਜਦੋਂ ਇਹਨਾਂ ਦੇ ਹੱਥ ਨਿਰਾਸ਼ਾ ਪੱਲੇ ਪਈ ਗੁਰਮੁਖੋ, ਜ਼ਬਰਦਸਤ ਖਾਨ ਜਿੱਥੋਂ ਆਇਆ ਸੀ ਉਧਰ ਚਲਾ ਗਿਆ, ਮਲੇਰਕੋਟਲੀਆ ਨਵਾਬ ਜਿੱਧਰੋਂ ਆਇਆ ਸੀ ਉਧਰ ਚਲਾ ਗਿਆ, ਵਜ਼ੀਰ ਖਾਨ ਜਿਸ ਸਥਾਨ ਤੋਂ ਆਇਆ ਸੀ ਉਧਰ ਚਲਾ ਗਿਆ। ਕੁਝ ਬੰਦੇ, ਕੁਝ ਸਿਪਾਹੀ ਇਹਨਾਂ ਨੇ ਪਿੱਛੇ ਛੱਡ ਦਿੱਤੇ। ਫਿਰ ਇੱਥੇ ਜਿਹੜੇ ਘਟਨਾਕ੍ਰਮ ਕੁਝ ਵਾਪਰੇ ਜਿਹੜੇ ਕਿ ਸਾਡੇ ਇਤਿਹਾਸ ਦੇ ਪੰਨਿਆਂ ਤੇ ਲਿਖੇ ਮਿਲਦੇ ਨੇ। ਨੌ ਤੇ ਦਸ ਪੋਹ ਦੀ ਰਾਤ ਨੂੰ ਨੇੜੇ ਹੀ ਪਿੰਡ ਰਾਏਪੁਰ ਦੀ ਰਹਿਣ ਵਾਲੀ ਇੱਕ ਬੀਬੀ, ਜਿਹਦਾ ਨਾਂ ਇਤਿਹਾਸਕਾਰਾਂ ਨੇ ਸ਼ਰਨ ਕੌਰ ਵੀ ਲਿਖਿਆ ਹੈ ਤੇ ਬੀਬੀ ਹਰਸ਼ਰਨ ਕੌਰ ਕਰਕੇ ਵੀ ਲਿਖਿਆ ਹੈ। ਇਹ ਬੀਬੀ ਆਉਂਦੀ ਹੈ ਰਾਤ ਗੁਰੂ ਪਾਤਸ਼ਾਹ ਜੀ ਦੇ, ਫਿਰ ਉਹਨਾਂ ਸਿੰਘਾਂ ਦੇ, ਉਹਨਾਂ ਪੁੱਤਰਾਂ ਦੀ ਸ਼ਨਾਖਤ ਕਰਦੀ ਹੈ, ਸੰਭਾਲ ਕਰਨ ਵਾਸਤੇ ਸਰੀਰ ਇਕੱਠੇ ਕਰਦੀ ਹੈ, ਕੜਿਆਂ ਤੋਂ ਪਛਾਣ ਕਰਦੀ ਹੈ, ਕਛਹਿਰਿਆਂ ਤੋਂ ਪਛਾਣ ਕਰਕੇ, ਕੇਸਾਂ ਤੋਂ ਪਛਾਣ ਕਰਕੇ ਫਿਰ ਇੱਕ ਥਾਂ ਤੇ ਇਕੱਠਿਆਂ ਕਰਦੀ ਹੈ। ਲਿਖਤ ਕਹਿੰਦੀ ਹੈ, ਕੁਝ ਵਿਦਵਾਨਾਂ ਦਾ ਮੰਨਣਾ ਕਿ ਪੰਦਰਾਂ ਕੁ ਸਰੀਰ ਇਕੱਠੇ ਕੀਤੇ ਸੀ, ਇੱਕ ਲਿਖਤ ਕਹਿੰਦੀ ਹੈ ਨਹੀਂ, ਤੀਹ ਸਰੀਰ ਇਕੱਠੇ ਕੀਤੇ ਸਨ।
ਇਹ ਪੰਦਰਾਂ ਕੁ ਸਰੀਰ ਇਕੱਠੇ ਕਰਕੇ ਫਿਰ ਉਹਨਾਂ ਨੂੰ ਝਾੜੀਆਂ ਇਤਿਆਦਿਕ ਦੇ ਨਾਲ ਜੋ ਕੁਝ ਉਸ ਵੇਲੇ ਉਹਨੂੰ ਮਿਲਿਆ, ਉਹ ਲੱਕੜਾਂ ਇਤਿਆਦਿਕ ਇਕੱਠੀਆਂ ਕਰਕੇ ਇਹਨੇ ਫਿਰ ਉਹਨਾਂ ਸਰੀਰਾਂ ਦੀ ਸੰਭਾਲ ਕੀਤੀ, ਕਿਉਂਕਿ ਜੰਗ ਦੇ ਮੈਦਾਨ ਵਿੱਚ ਸਰੀਰ ਦੀ ਸੰਭਾਲ ਮਰਨ ਤੋਂ ਬਾਅਦ ਕਰਨਾ ਇਹ ਵੀ ਬੜਾ ਵੱਡਾ ਕਰਮ ਹੈ ਇੱਕ। ਬੀਬੀ ਸ਼ਰਨ ਕੌਰ ਵੱਲੋਂ ਜਦੋਂ ਇਹਨਾਂ ਪੰਦਰਾਂ ਕੁ ਸਰੀਰਾਂ ਦੀ ਸੰਭਾਲ ਕੀਤੀ, ਅੱਗ ਲਾਂਬੂ ਲਾਇਆ ਗਿਆ ਗੁਰਮੁਖੋ, ਕੋਲ ਬੈਠ ਕੇ ਉਹਨੇ ਅੰਮ੍ਰਿਤ ਬਾਣੀ ਦਾ ਜਾਪ ਕੀਤਾ। ਅੱਗ ਦੀਆਂ ਲਪਟਾਂ ਜਦੋਂ ਆਕਾਸ਼ ਨੂੰ ਨਿਕਲੀਆਂ ਤੇ ਕੋਲ ਜਿਹੜੇ ਸਿਪਾਹੀ ਉਹ ਛੱਡ ਗਏ ਸਨ ਵੀ ਜੇ ਕੋਈ ਆਇਆ ਤੇ ਉਹਨੂੰ ਵੱਢ ਦਿਓ, ਟੁੱਕ ਦਿਓ, ਮਾਰ ਦਿਓ, ਪਕੜ ਲਿਓ ਇਤਿਆਦਿਕ, ਉਹ ਜਦੋਂ ਇਸ ਬੀਬੀ ਕੋਲ ਆਣ ਕੇ ਬੀਬੀ ਨੂੰ ਪੁੱਛਣਾ ਕਰਦੇ ਨੇ, ਤੂੰ ਕੌਣ, ਕਿੱਥੋਂ ਆਈ ਇਤਿਆਦਿਕ ਸਾਰਾ ਕੁਝ, ਉਹ ਕਹਿੰਦੀ ਮੈਂ ਗੁਰੂ ਕੀ ਸਿੰਘਣੀ। ਉਹਨੇ ਆਪਣਾ ਨਾਮ ਬੀਬੀ ਸ਼ਰਨ ਕੌਰ ਦੱਸਿਆ। ਇਹ ਰੋਹ ਵਿੱਚ ਆਏ, ਉਹਦੇ ਤੇ ਵਾਰ ਕਰਨ ਲੱਗੇ। ਬੀਬੀ ਨੇ ਆਪਣੀ ਸ਼ਮਸ਼ੀਰ ਜਿਹੜੀ ਸੀ ਉਹ ਬੇਮਿਆਨੀ ਕਰ ਲਈ ਗੁਰਮੁਖੋ। ਫਿਰ ਉਹਨੇ ਜਿੰਨੇ ਕੁ ਉਹਦੇ ਕੋਲ ਮਰੇ ਗੁਰਮੁਖੋ, ਉਹਨੇ ਮੁਕਾਬਲਾ ਕੀਤਾ, ਉਹਨਾਂ ਨੂੰ ਪਾਰ ਬੁਲਾ ਦਿੱਤਾ। ਪਰ ਅਖੀਰ ਲਿਖਤ ਕਹਿੰਦੀ ਹੈ ਨੇਜ਼ਾ ਮਾਰ ਕੇ ਵੱਖੀ 'ਚ ਜਾਂ ਪਿੱਛੇ ਪਿੱਠ ਦੇ ਇਹ ਬੀਬੀ ਨੂੰ ਵੀ ਮਾਰ ਕੇ ਉਹਨਾਂ ਨੇ ਜਿਉਂਦਿਆਂ ਇਹਦੇ ਵਿੱਚ ਸੁੱਟ ਦਿੱਤਾ ਗੁਰਮੁਖੋ। ਜਦੋਂ ਬੀਬੀ ਨੂੰ ਜਿਉਂਦੇ ਨੂੰ ਹੀ ਉਸ ਚਿਖਾ ਦੇ ਵਿੱਚ ਆਪਣੇ ਭਰਾਵਾਂ ਦੇ ਨਾਲ ਸੁੱਟ ਦਿੱਤਾ ਗਿਆ ਤੇ ਇਹਨਾਂ ਨੇ ਪਿੱਛੋਂ ਫਿਰ ਉਸ ਸਰੀਰਾਂ ਦੇ ਜਿਹੜੇ ਅਗਨ ਪੇਂਟ ਹੋ ਰਹੇ ਸਨ ਉਹਨਾਂ ਦੀ ਵੀ ਬੇਅਦਬੀ ਕਰਨੀ, ਉਹਨਾਂ ਨੇ ਫਿਰ ਪਾਣੀ ਪਾ ਕੇ ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਅੱਗ ਬੁਝ ਗਈ। ਜਦੋਂ ਅੱਗ ਬੁਝ ਗਈ, ਇਹ ਫਿਰ ਆਪਣੇ ਸਥਾਨ ਤੇ ਜਿੱਥੇ ਜਿੱਥੇ ਪਹਿਰੇ ਤੇ ਸਨ ਬੈਠ ਗਏ ਜਾ ਕੇ। ਫਿਰ ਸਾਡਾ ਇਤਿਹਾਸ ਕਹਿੰਦਾ ਵੀ ਇੱਕ ਜਾਂ ਦੋ ਦਿਨ ਬਾਅਦ ਭਾਈ ਰਾਮਾ ਤੇ ਭਾਈ ਤਲੋਕਾ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਵਰਸਾਏ ਹੋਏ ਇਹ ਸਿੱਖ ਨੇ ਗੁਰਮੁਖੋ। ਜਦੋਂ ਇਤਿਹਾਸ ਦੇ ਪੰਨਿਆਂ ਤੋਂ ਪੜ੍ਹਾਂਗੇ ਤੇ ਗੁਰੂ ਪਾਤਸ਼ਾਹ ਨੇ ਫੂਲ ਤੇ ਸੰਦਲੀ ਨੂੰ ਬਖਸ਼ਿਸ਼ਾਂ ਕੀਤੀਆਂ, ਨਿਆਮਤਾਂ ਨਾਲ ਨਵਾਜਿਆ, ਉਹ ਲੰਮੀ ਬਾਤ ਹੋ ਜਾਣੀ ਹੈ। ਇਹ ਦੋ ਭਰਾ ਰਾਮਾ ਤੇ ਤਲੋਕਾ ਇਹ ਮਾਮਲਾ ਤਾਰਨ ਆਏ ਸਨ।